ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸੁੱਕਾ ਕੱਦੂ ਦੇ ਬਾਰੇ। ਤੇ ਆਪਣੇ ਦੋ ਤਿੰਨ ਸਾਲਾਂ ਦੇ ਤਜਰਬੇ ਹੈਗੇ ਜਿਹੜੇ ਵੀ ਆਪਣੇ ਆ ਮੇਰੇ ਆਪ ਦੇ ਤਜਰਬੇ ਹੰਢਾਏ ਹੋਇਆ ਖੇਤ 'ਚ, ਉਹ ਤੁਹਾਡੇ ਨਾਲ ਵੀਡੀਓ 'ਚ ਸਾਂਝੀ ਕਰੂੰਗਾ। ਜੇ ਤੁਸੀਂ ਆਪਦੇ ਖੇਤ 'ਚ ਕਰਨੇ ਬਾਈ, ਤੁਸੀਂ ਆਪਦੇ ਰਿਸਕ ਤੇ ਕਰ ਸਕਦੇ ਹੋਗੇ। ਤੇ ਸੁੱਕੇ ਕੱਦੂ ਦੇ ਫਾਇਦੇ, ਨੁਕਸਾਨ, ਸਾਰਾ ਕੁਛ ਏ ਟੂ ਜ਼ੈਡ ਚੀਜ਼ਾਂ ਬਾਰੇ ਜਾਣਕਾਰੀ ਦੇਵਾਂਗੇ। ਅੱਜ ਤੁਹਾਨੂੰ ਦਿਖਾਉਣੇ ਆ, ਨਾਲੇ ਆਪਾਂ ਝੋਨਾ ਲਾਈ ਜਾਂਦੇ ਹੈਗੇ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਕਰਿਆ ਜਾਂਦਾ ਹੈਗਾ। ਤੇ ਆ ਬਾਈ ਦੇਖ ਲਓ, ਆਪਾਂ ਝੋਨਾ ਲਾਈ ਜਾਂਦੇ ਅੱਜ ਤੇ ਸੁੱਕਾ ਕੱਦੂ ਕਰਕੇ ਆ ਤੁਹਾਡੇ ਸਾਹਮਣੇ ਹੈਗਾ, ਸੁਹਾਗਾ ਮਾਰ ਕੇ ਪਾਣੀ ਛੱਡਿਆ ਪਿਆ ਹੈਗਾ। ਤੇ ਬਈ ਫਾਇਦੇ ਇਹਦੇ ਇੰਨੇ ਕਾ, ਜੇ ਤੁਹਾਡੇ ਵਾਹਣ 'ਚ ਲੀਹ ਆ ਤੇ ਜੇ ਤੁਹਾਡੇ ਵਾਹਣ 'ਚ ਕਣਕ ਸੁੱਕਦੀ ਹੈਗੀ ਵੀ ਤੁਸੀਂ ਕਿੰਨੇ ਮਰਜ਼ੀ ਖਿੱਚਣਾ ਪਾਣੀ ਲਾ ਲਿਆ, ਜੇ ਤੁਸੀਂ ਸੁੱਕਾ ਕੱਦੂ ਕਰਕੇ ਝੋਨਾ ਲਾਤਾ ਬਾਈ ਤੁਹਾਡੀ ਕਣਕ ਸੁੱਕਣੋਂ ਹਟ ਜੂ ਤੇ ਦੋ ਤੋਂ ਚਾਰ ਮਣ ਦਾ ਝਾੜ ਦਾ ਵੀ ਫਰਕ ਪੈ ਜੂ ਝੋਨੇ ਤੇ ਕਣਕ ਦਾ ਦੋਨਾਂ ਦਾ ਹੀ। ਤੇ ਆਪਾਂ ਨੂੰ ਲਗਾਤਾਰ ਐਤਕੀ ਤੀਜਾ ਸਾਲ ਹੋ ਗਿਆ ਵੀ ਪਹਿਲੇ ਸਾਲ ਆਪਾਂ ਇੱਕ ਕਿੱਲੇ 'ਚ ਤਜਰਬਾ ਕਰਿਆ ਸੀ, ਦੂਜੇ ਸਾਲ ਆਪਾਂ ਤੇ ਚਾਰ ਪੰਜ ਕਿੱਲੇ 'ਚ ਤਜਰਬਾ ਕਰਿਆ ਸੀ, ਪਿਛਲੇ ਸਾਲ ਆਪਾਂ ਛੇ ਸੱਤ ਕਿੱਲਿਆਂ 'ਚ ਤਜਰਬਾ ਕਰਿਆ ਸੀ। ਸੋਹਣੇ ਰਿਜ਼ਲਟ ਮਿਲੇ ਯਾਰ ਸਾਨੂੰ ਕੁੱਲ ਮਿਲਾ ਕੇ। ਤੇ ਬਾਕੀ ਬਈ ਇਹਦੇ ਦੋ ਤਿੰਨ ਫਾਇਦੇ ਵੀ ਆ ਤੇ ਦੋ ਤਿੰਨ ਨੁਕਸਾਨ ਵੀ ਆ ਹਨਾ। ਤੇ ਫਾਇਦੇ ਮੈਂ ਤੁਹਾਨੂੰ ਦੱਸ ਹੀ ਦਿੱਤੇ, ਜੇ ਤੁਹਾਡੇ ਵਾਹਣ ਵਿੱਚ ਦੀ ਤੁਸੀਂ ਰੇਤਾ ਚੱਕਿਆ ਜਾਂ ਝਰੀ ਲਾਈ ਆ, ਕੁਛ ਵੀ ਲੀਹ ਆ ਵਾਹਣ ਵਿੱਚ ਦੀ, ਟਰਾਲੀਆਂ ਲੰਘੀਆਂ ਹੋਈਆਂ ਗੀਆਂ ਆਪਣੇ ਉੱਥੇ ਫਸਲ ਹੋਣੋਂ ਹਟ ਜਾਂਦੀ ਹੈ ਹਨਾ। ਜੇ ਤੁਸੀਂ ਸੁੱਕਾ ਕੱਦੂ ਕਰਤਾ ਬਈ ਉੱਥੇ ਫਸਲ ਵਧੀਆ ਸੋਹਣੀ ਹੋਣ ਲੱਗ ਜਾਂਦੀ ਹੈ। ਤੇ ਬਾਕੀ ਜੇ ਤੁਹਾਡੇ ਵਾਹਣ 'ਚ ਕਣਕਾਂ ਸੁੱਕਦੀ ਆ ਜਾਂ ਝੋਨੇ ਨੂੰ ਫੰਗਸ ਜ਼ਿਆਦਾ ਪੈਂਦੀ ਆ ਹਨਾ, ਤੁਸੀਂ ਸੁੱਕਾ ਕੱਦੂ ਕਰ ਦਿਓ ਤੇ ਵਧੀਆ ਨਜ਼ਾਰਾ ਹੈਗਾ ਫੰਗਸ ਫੰਗਸ ਦਾ। ਤੇ ਇਹ ਤਾਂ ਬਈ ਇਹਦੇ ਫਾਇਦੇ ਆ। ਤੇ ਪਾਣੀ ਖੜਦਾ ਨਹੀਂ ਵਾਹਣ 'ਚ ਜਮੀ, ਝੋਨੇ ਦੀਆਂ ਜੜ੍ਹਾਂ ਲਾਲ ਹੁੰਦੀਆਂ, ਕਾਲੀਆਂ ਹੁੰਦੀਆਂ, ਪੀਲੀਆਂ ਹੁੰਦੀਆਂ, ਕੋਈ ਵੀ ਹੁੰਦੀਆਂ ਯਾਰ, ਕਿਸੇ ਵੀ ਕਿਸਮ ਦੀ ਇਹ ਸਾਰੀ ਤਰ੍ਹਾਂ ਦੇ ਸਿਸਟਮ ਖਤਮ ਕਰ ਦਿੰਦਾ ਵਾਹਣ 'ਚੋਂ। ਤੇ ਬਾਕੀ ਲੇਬਰ ਸਾਹਮਣੇ ਲਾਈ ਜਾਂਦੀ ਹੈਗੀ, ਆਹ ਚਾਰ ਕਿੱਲੇ ਤੇ ਸੁਹਾਗਾ ਮਾਰਤਾ ਸੀ। ਤੇ ਇਹਦੇ ਬਈ ਇਹ ਤਾਂ ਇਹਦੇ ਫਾਇਦੇ ਹੈਗੇ, ਨੁਕਸਾਨ ਆ ਇਹਦੇ ਕੀ ਹੈਗੇ ਬਈ, ਜੇ ਤੁਹਾਡੇ ਕੋਲ ਪਾਣੀ ਦਾ ਤੋੜਾ ਗਾ ਤੁਸੀਂ ਪੰਗਾ ਨਾ ਲੈ ਲਿਓ, ਠੀਕ ਆ, ਪਾਣੀ ਨਹੀਂ ਪੂਰਾ ਹੋਊ ਸੋਥੋਂ, ਮੈਂ ਤੁਹਾਨੂੰ ਕਹਿ ਤਾ। ਤੁਹਾਡਾ ਵਾਹਣ ਨਵਾਂ ਗਾ ਤਾਂ ਵੀ ਨਾ ਪੰਗਾ ਲੈ ਲਿਓ, ਦੋ ਸਾਲ ਹੋਇਆ ਝੋਨਾ ਲੱਗਦੇ ਨੂੰ, ਤਿੰਨ ਸਾਲ ਹੋਏ ਹੈਗੇ, ਨਾ ਲਿਓ ਪੰਗਾ ਬਾਈ। ਨਵੇਂ ਵਾਹਣਾਂ 'ਚ ਵੀ ਇਹ ਚੀਜ਼ ਪਾਸ ਨਹੀਂ ਹੈਗੀ ਬਾਈ, ਇਹ ਪੁਰਾਣੇ ਵਾਹਣਾਂ ਖਾਤਰ ਪਾਸ ਹੈਗੀ ਵੀ ਜਿਵੇਂ ਕਿ ਹੁਣ ਸਾਨੂੰ ਵੀਹ ਸਾਲ ਹੋ ਗਏ ਝੋਨਾ ਲਾਈ ਜਾਂਦੇ ਨੂੰ, ਵੀਹ ਤੋਂ ਪੱਚੀ ਸਾਲ ਹੋ ਗਏ, ਠੀਕ ਆ। ਤੇ ਦੋ ਹਜ਼ਾਰ ਲਗਭਗ ਦੇ ਅਸੀਂ ਝੋਨਾ ਲਾਈ ਜਾਂਦੇ ਹੈਗੇ ਤੇ ਕੱਦੂ ਕਰ ਕਰ ਲਾਈ ਜਾਂਦੇ ਆ, ਥੱਲੇ ਵਾਹਣ ਦਾ ਚਲਾ ਬਣਿਆ ਪਿਆ ਵੀ ਨਾ ਉਦੋਂ ਡੂੰਘੇ ਹਲ ਜਾਂਦੇ ਆ। ਹੁਣ ਕਹਿੰਦੇ ਤੇ ਦੋਨੇ ਲੀਵਰ ਕੱਟ ਕੇ ਟਰੈਕਟਰ ਵਾਹੀ ਜਾਂਦਾ। ਤੇ ਅੱਜ ਤੋਂ ਜਦੋਂ ਨਰਮਾ ਲੱਗਦਾ ਸੀ ਉਦੋਂ ਦੋਨੇ ਲੀਵਰ ਕੱਟ ਕੇ ਟਰੈਕਟਰ ਵਾਹੁੰਦਾ ਨਹੀਂ ਸੀ ਵਾਹਣ। ਕਿਉਂ ਨਹੀਂ ਵਾਹੁੰਦਾ ਸੀ ਬਈ? ਉਦੋਂ ਥੱਲੇ ਵਾਹਣ ਦਾ ਤਲਾ ਹੈ ਨਹੀਂ ਸੀ, ਟਰੈਕਟਰ ਖੁੱਭਦੇ ਸੀ ਕੱਦੂ ਕਰਨ ਵੇਲੇ। ਹੁਣ ਕਿੱਥੇ ਖੁੱਭਦੇ ਯਾਰ, ਹੁਣ ਤਾਂ ਸੜਕ ਬਣੀ ਪਈ ਆ ਥੱਲੇ, ਤੇ ਕੋਈ ਖਾਸ ਲੋੜ ਨਹੀਂ ਬਾਈ। ਆਪਣੇ ਜਿਹੜੇ ਪੁਰਾਣੇ ਵਾਹਣ ਲੱਗਦੇ ਤੇ ਪਾਣੀ ਆਮ ਆ ਜਿਹੜੇ ਭਰਾਵਾਂ ਕੋਲੇ ਹਨਾ, ਜਿਨ੍ਹਾਂ ਕੋਲ ਕੱਸੀ ਕੁੱਸੀ ਦਾ ਪਾਣੀ ਹੈਗਾ ਉਹਨਾਂ ਦਾ ਜਮੀ ਕੋਈ ਦਿੱਕਤ ਨਹੀਂ ਇੱਕ ਪਰਸੈਂਟ ਵੀ। ਤੇ ਆਪਣੇ ਕੋਲ ਤਾਂ ਖੈਰ ਮੋਟਰਾਂ ਦਾ ਪਾਣੀ ਆ, ਆਹ ਤੁਹਾਡੇ ਸਾਹਮਣੇ ਆ, ਜਮਾ ਸੁੱਕੇ ਦੇ ਵਿੱਚ ਪਾਣੀ ਛੱਡ ਕੇ ਪਾਣੀ ਪੂਰਾ ਕਰੀ ਜਾਂਦੇ ਹੈਗੇ। ਤੇ ਉਹ ਲੇਬਰ ਤੜਕੇ ਚਾਰ ਵਜੇ ਦੀ ਲਾਈਟ ਆਈ ਆ, ਲੇਬਰ ਪਿੱਛੇ ਲਾਈ ਜਾਂਦੀ ਹੈਗੀ। ਤੇ ਸੁਹਾਗਾ ਮਾਰ ਕੇ ਵਿਹਲੇ ਆ ਜਮਾ, ਨਾ ਤਾਂ ਕੋਈ ਪੇਚੀ ਆ ਵੱਟ ਉਹ ਤੁਹਾਡੇ ਸਾਹਮਣੇ ਹੈਗੀ, ਤੇ ਨਾ ਨਾ ਆਪਾਂ ਕੱਦੂ ਚ ਟਰੈਕਟਰ ਵਾੜਿਆ ਗਾ। ਆ ਬਸ ਸੁਹਾਗਾ ਮਾਰ ਕੇ ਪਾਣੀ ਛੱਡਿਆ ਪਿਆ ਗਾ। ਬਸ ਚਾਹੇ ਯਾਰ ਐਂ ਪਾਣੀ ਛੱਡਣ ਸਾਰੀ ਲੇਬਰ ਨੂੰ ਕਹਿ ਦਿੰਦੇ ਆ ਵੀ ਲਾ ਲਓ, ਚੱਕ ਦੋ ਰੇਸ। ਪੋਲਾ ਵਾਹਣ, ਮੈਂ ਤੁਹਾਨੂੰ ਪੈਰ ਖਮੋਹ ਕੇ ਦਿਖਾ ਦਿੰਦਾ ਵਿੱਚ ਕਿੰਨਾ ਕੁ ਪੋਲਾ। ਲੈ ਇੰਨਾ ਪੋਲਾ ਵਾਹਣ ਹੈਗਾ। ਆਪਾਂ ਨੂੰ ਕਿੰਨਾ ਪੋਲਾ ਚਾਹੀਦਾ? ਲਗਭਗ ਇੱਕ ਇੰਚ। ਇੱਕ ਇੰਚ ਪੋਲਾ ਬਹੁਤ ਹੁੰਦਾ ਗਾ ਝੋਨਾ ਲਾਉਣ ਦੀ ਖਾਤਰ। ਕਿਉਂ ਜੇ ਇਦੂ ਡੂੰਘਾ ਝੋਨਾ ਲਾਤਾ ਬਾਈ, ਉਹ ਚੱਲਦਾ ਲੇਟ ਆ। ਕਿਉਂ ਉਹ ਥੱਲੇ ਵਾਲੀ ਜੜ ਛੱਡ ਕੇ ਫਿਰ ਤਾਂ ਵਾਲੀ ਜੜ ਬਣਾਉਂਦਾ, ਫਿਰ ਉਦੋਂ ਤਾਂ ਵਾਲੀ ਜੜ ਬਣਾਉਂਦਾ ਗਾ, ਫਿਰ ਉਹ ਝੋਨਾ ਚੱਲਦਾ ਹਨਾ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਪਾਣੀ ਚੱਲੀ ਜਾਂਦਾ ਗਾ ਤੇ ਉਹ ਪਿੱਛੇ ਲੇਬਰ ਲਾਈ ਜਾਂਦੀ ਹੈਗੀ। ਤੇ ਸਾਰਾ ਵਾਹਣ ਆਪਾਂ ਇਸ ਲੋਟ ਤੇ ਲਾਵਾਂਗੇ ਤੇ ਇਹਦੀ ਆਪਾਂ ਇੱਕ ਅੱਡ ਵੀਡੀਓ ਪਾ ਕੇ ਤੁਹਾਨੂੰ ਦੱਸਾਂਗੇ ਵੀ ਕੀ ਵਿਧੀ ਹੈ ਇਹਦੀ ਸੁੱਕਾ ਕੱਦੂ ਕਰਨ ਦੀ, ਤੇ ਜ਼ਰੂਰ ਸਮਝਾਵਾਂਗੇ ਸਾਰਾ ਕੁਝ। ਇਹਦੇ ਵਿੱਚ ਆਪਾਂ ਫਾਇਦੇ ਤੇ ਨੁਕਸਾਨ ਦੱਸੇ ਤੁਹਾਨੂੰ। ਇੰਨੇ ਕੁ ਬਾਈ ਫਾਇਦੇ ਇਹਦੇ, ਆਹ ਨੁਕਸਾਨ ਆ। ਜੇ ਤੁਹਾਡੇ ਕੋਲ ਪਾਣੀ ਘੱਟ ਆ ਜਾਂ ਤੁਹਾਡਾ ਵਾਹਣ ਨਵਾਂ ਗਾ ਬਾਈ, ਉੱਥੇ ਪੰਗਾ ਨਾ ਲੈ ਲਿਓ, ਪਾਣੀ ਨਹੀਂ ਪੂਰਾ ਹੋਣਾ। ਜਾਂ ਤੇ ਜਾਂ ਫਿਰ ਤੁਹਾਡੇ ਵਾਹਣ ਰੇਸ ਲਿਆ ਵੀ ਚਿਰ ਦਾ ਝੋਨਾ ਲੱਗਦਾ, ਤੁਹਾਡੇ ਵਾਹਣ ਪਾਣੀ ਨਹੀਂ ਖਾਂਦੇ, ਉੱਥੇ ਕੋਈ ਚੱਕਰ ਨਹੀਂ, ਉੱਥੇ ਬਾਹਲਾ ਫਾਇਦੇਮੰਦ ਆ ਯਾਰ। ਅਸੀਂ ਤਾਂ ਦੇਖ ਲਿਆ ਤਜਰਬਾ ਕਰਕੇ, ਤੁਸੀਂ ਆਪਦਾ ਇੱਕ ਕਿਆਰੇ ਵਿੱਚ ਤਜਰਬਾ ਕਰਾ ਸਕਦੇ ਹੋਗੇ। ਮੇਰੀ ਵੀਡੀਓ ਦੇਖ ਕੇ ਕਦੇ ਸਾਰੇ ਵਾਹਣ 'ਚ ਤੁਸੀਂ ਪੰਗਾ ਨਾ ਲੈ ਲਿਓ ਹੁਣ। ਤੇ ਮੈਂ ਪਹਿਲਾਂ ਵੀ ਕਈ ਵੀਡੀਓ 'ਚ ਕਹਿਣਾ ਹੁੰਦਾ, ਮੇਰੇ ਆਪਦੇ ਤਜਰਬੇ ਹੁੰਦੇ ਆ ਇਹ। ਤੇ ਵਧੀਆ ਸਿਸਟਮ ਲੱਗਿਆ ਯਾਰ। ਤੁਹਾਡੇ ਨਾਲ ਵੀਡੀਓ ਸਾਂਝੀ ਮੈਂ ਪਿਛਲੇ ਸਾਲ ਵੀ ਕਰੀ ਸੀ ਤੇ ਐਤਕੀ ਵੀ ਕਰੀ ਹੈਗੀ। ਤੇ ਤੁਹਾਨੂੰ ਮੈਂ ਝੋਨਾ A to Z ਲੱਗਿਆ ਦਿਖਾਊਂਗਾ, ਵੱਢਣ ਤੱਕ ਆਪਾਂ ਵੀਡੀਓ ਪਾਵਾਂਗੇ ਵੀ ਕੀ ਰਿਸਪੌਂਸ ਕੀਤਾ ਨਾ। ਤੇ ਮੇਰੇ ਤੇ ਆਪਦੇ ਤਜਰਬੇ ਕਰੇ ਹੋਏ ਆ, ਕੋਈ ਦਿੱਕਤ ਵਾਲੀ ਗੱਲ ਹੀ ਹੈ ਨਹੀਂ ਗੀ। ਤੇ ਬਾਕੀ ਤੁਹਾਡੇ ਵਾਹਣ 'ਚ ਕੰਪਿਊਟਰ ਕਰਾ ਲੱਗਿਆ ਹੋਵੇ ਤੇ ਸੁਹਾਗਾ ਬਾਈ ਵਧੀਆ ਬੰਦੇ ਤੋਂ ਮਰਵਾਇਓ, ਜਿਹੜਾ ਬੰਦਾ ਪੂਰਾ ਵੀ ਡਰਾਈਵਰ ਆਗਾ। ਕਦੇ ਤੁਸੀਂ ਜਵਾਕ ਨੂੰ ਫੜਾ ਦੋ ਵੀ ਸੁਹਾਗਾ ਹੀ ਮਾਰਨਾ ਯਾਰ, ਮਾਰ ਦੂਗਾ, ਉਹ ਧੌੜੀਆਂ ਪਾ ਦੇ, ਮੁੜ ਕੇ ਤੁਸੀਂ ਕਹੀਆਂ ਚੱਕੀ ਫਿਰ ਉਹਦਾ ਵੀ ਕੋਈ ਫਾਇਦਾ ਨਹੀਂਗਾ। ਤੇ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਚੈਨਲ ਫੋਲੋ ਕਰ ਲਓ ਬਾਈ। ਧੰਨਵਾਦ ਸਾਰੇ ਭਰਾਵਾਂ।